ਵਾਰ ਪੁਆਇੰਟ ਸੁਣ ਲਿਓ ਜੀ। ਬਾਬਾ ਗਾਜੀ ਦਾਸ ਧਨੌਰੀ ਦੀ ਟੀਮ ਦੇ ਪੁਆਇੰਟ ਨੇ ਉੱਨੀ ਤੇ ਸ਼ਕਰਪੁਰ ਦੇ ਪੁਆਇੰਟ ਨੇ ਸਾਢੇ ਤੇਈ। ਸ਼ਕਰਪੁਰ ਫਸਟ, ਬਾਬਾ ਗਾਜੀ ਦਾਸ ਧਨੌਰੀ ਸੈਕੰਡ ਰਹੀ ਹੈ। ਹੁਣ ਬੈਸਟ ਸੁਣਿਓ।
ਝਾਰੀ ਦੇ ਕਹਿੰਦੇ ਟੱਚ ਛੇ ਤੇ ਜਫਾ ਇੱਕ, ਫਰਿਆਦ ਦੇ ਟੱਚ ਸੱਤ ਤੇ ਜਫਾ ਇੱਕ, ਮਲੂਕ ਦੇ ਟੱਚ ਅੱਠ ਤੇ ਜਫਾ ਇੱਕ। ਪਰ ਹੁਣ ਸੁਣੋ, ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਸ਼ਹਿਜ਼ਾਦ ਅਲੀ ਸ਼ਾਜੀ ਨੇ ਕਹਿੰਦੇ ਬਾਰਾਂ ਕਬੱਡੀਆਂ ਪਾਈਆਂ ਤੇ ਗਿਆਰਾਂ ਅੰਕ ਹਾਸਲ ਕੀਤੀ ਹੈ। ਪਰ ਨੌਜਵਾਨ ਕਹਿੰਦੇ buriasisar, ਜਿਸ ਨੌਜਵਾਨ ਨੇ ਚੌਦਾਂ ਕਬੱਡੀਆਂ ਪਾਈਆਂ। ਉੱਨੀ ਫਰਵਰੀ ਨੂੰ ਵੀਰਾ ਬੱਦੋਵਾਲ, ਰਾਜੂ ਬੱਦੋਵਾਲ ਤੇ ਸਾਡੇ ਵੀਰ ਰਾਣਾ ਬੱਦੋਵਾਲ ਵੱਡਾ ਕੱਪ ਲਈ ਆਪ ਸਭ ਨੂੰ ਬੇਨਤੀ ਕਰਦੇ ਹਾਂ। ਇਸ ਮੈਚ ਦੇ ਜਿਹੜੇ ਬੈਸਟ ਬਣਿਆ, ਧਿਆਨ ਦੇ ਨਾਲ ਸੁਣਿਓ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ, ਬਾਈ ਰੁਕ ਜਾਓ ਯਾਰ, ਅਨਾਉਂਸ ਤਾਂ ਕਰ ਦੇਣ ਦਿਓ। ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਸ਼ਹਿਜ਼ਾਦ ਅਲੀ ਸ਼ਾਜੀ ਨੇ ਕਹਿੰਦੇ ਬਾਰਾਂ ਕਬੱਡੀਆਂ ਪਾਈਆਂ ਤੇ ਗਿਆਰਾਂ ਅੰਕ ਹਾਸਲ ਕੀਤੀ ਹੈ। ਪਰ ਨੌਜਵਾਨ ਕਹਿੰਦੇ buriasisar, ਜਿਸ ਨੌਜਵਾਨ ਨੇ ਚੌਦਾਂ ਕਬੱਡੀਆਂ ਪਾਈਆਂ ਤੇ ਤੇਰਾਂ ਅੰਕ ਹਾਸਲ ਕੀਤੇ ਹੈ, ਇਸ ਕਰਕੇ buriasisar ਅੱਜ ਦੇ ਕੱਪ ਦਾ ਬੈਸਟ ਰੇਡਰ ਹੈ। ਇੱਕ ਵਾਰ ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ। ਲਾਈਵ ਵਾਲੇ ਵੀ ਨੇੜੇ ਆ ਜਾਓ ਭਾਈ। ਕਲੀਅਰ ਹੈ, ਬਿਲਕੁਲ ਕਲੀਅਰ ਹੈ। ਫਰਿਆਦ, ਪਹਿਲਾਂ ਫਰਿਆਦ ਦੀ ਤਸੱਲੀ ਕਰਾ ਦੇ, ਮੈਂ ਬਾਅਦ ਚ ਅਨਾਉਂਸ ਕਰਦਾ। ਕਿਆ ਬਾਤ ਹੈ ਜੀ, ਸੁਣਿਓ ਹੁਣ ਧਿਆਨ ਨਾਲ।
ਝਾਰੀ ਦੇ ਛੇ ਟੱਚ,
ਝਾਰੀ ਦੇ ਕਹਿੰਦੇ ਟੱਚ ਛੇ ਤੇ ਜਫਾ ਇੱਕ, ਫਰਿਆਦ ਦੇ ਟੱਚ ਸੱਤ ਤੇ ਜਫਾ ਇੱਕ, ਮਲੂਕ ਦੇ ਟੱਚ ਅੱਠ ਤੇ ਜਫਾ ਇੱਕ। ਪਰ ਹੁਣ ਸੁਣੋ, ਸਦੀਕ ਦੇ ਤਿੰਨ ਟੱਚ ਤੇ ਜੱਫਾ ਇੱਕ। ਇਸ ਕਰਕੇ ਸਦੀਕ ਸ਼ਕਰਪੁਰੀਆ ਅੱਜ ਦੇ ਇਸ ਕਬੱਡੀ ਕੱਪ ਦਾ ਸਟਾਪਰ ਹੈ।
ਬੈਸਟ ਬਣ ਗਿਆ, ਬੈਸਟ ਬਣ ਗਿਆ। ਬੋਰੀਆ ਬੈਸਟ ਰੇਡਰ, ਸਦੀਕ ਬੈਸਟ ਜਾਫੀ, ਦੀਪੀ ਸਿੱਧੂ ਕੈਨੇਡਾ, ਨਿਰਮਲ ਸਿੰਘ ਗਲੋਬਲ ਇਨਕਲੇਵ ਵਾਲੇ ਤੇ ਮਨੂ ਸਪੇਨ ਤੇ ਨਾਲ ਗਗਨ ਲਬਾਣਾ। ਕਹਿੰਦਾ ਵੀ ਪੰਦਰਾਂ ਅਪ੍ਰੈਲ ਮੜੌਲੀ ਦੇ ਵਿੱਚ ਪਹਿਲਾ ਕਾਰਡ, ਦੂਜਾ ਇਕਤਾਲੀ, ਬੱਚਾ ਨੂੰ ਇੱਕੀ ਇੱਕੀ ਹਜ਼ਾਰ ਦੇਣਾ। ਰਜੇਸ਼ ਧੀਮਾਨ।
ਸਰਦਾਰ ਸਰਦਾਰ ਨਿਰਪਾਲ ਸਿੰਘ ਜੀ ਯੂ ਐਸ ਏ ਵਾਲੇ, ਅਮਰੀਕਾ ਵਾਲੇ, ਕਹਿੰਦੇ ਸੌ ਡਾਲਰ ਹਜ਼ਾਰੀ ਨੂੰ ਜਿਹੜਾ ਹੈ, ਉਹ ਅਮਰੀਕਾ ਦਾ ਸੌ ਡਾਲਰ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਵੈਦਵਾਨ ਸਪੋਰਟਸ ਕਲੱਬ ਸੁਹਾਣੇ ਨੂੰ ਬਹੁਤ ਬਹੁਤ ਵਧਾਈਆਂ ਨੇ, ਹਰਜੀਤ ਭੋਲੂ ਨੂੰ ਵਧਾਈਆਂ ਨੇ, ਮਹਿੰਦਰ ਸਿੰਘ ਸੁਹਾਣੇ ਨੂੰ, ਬਾਈ ਰੂਬਲ ਪ੍ਰਧਾਨ ਨੂੰ, ਰੂਪੇ ਚੇਅਰਮੈਨ ਨੂੰ।